ਹਾਂਜੀ, ਢੰਗਰਾਲੀ ਪਿੰਡ ਦੇ ਵੀਡੀਓਜ਼ ਤੁਸੀਂ ਬਹੁਤ ਪਿਆਰ ਦਿੱਤਾ, ਮੈਂ ਫਿਰ ਢੰਗਰਾਲੀ ਪਹੁੰਚ ਗਿਆ। ਇੱਕ ਬੰਦੇ ਨਾਲ ਮਿਲਾਉਂਦੇ ਹਾਂ ਤੁਹਾਨੂੰ, ਗੱਲਬਾਤ ਹੋਣੀ ਹੈ ਪਸ਼ੂਆਂ ਦੀ, ਡੰਗਰਾਂ ਦੀ, ਲਵੇਰੇ ਦੀ। ਦੇਖਦੇ ਹਾਂ ਕਿੱਧਰ ਨੂੰ ਵੀਡੀਓ ਜਾਂਦਾ। ਆ ਜਾਓ ਮੇਰੇ ਨਾਲ। ਸਤਿ ਸ੍ਰੀ ਅਕਾਲ ਜੀ, ਕਿਆ ਹਾਲ ਚਾਲ ਜੀ?
ਠੀਕ ਹੈ ਜੀ, ਠੀਕ ਹੈ, ਵਧੀਆ।
ਤੁਹਾਡੇ ਕੋਲ ਆ ਗਿਆ, ਮੈਂ ਕਿਹਾ ਵੀ ਮਿਲ ਕੇ ਆਈਏ ਬਾਈ ਜੀ ਹੋਰਾਂ ਨੂੰ।
ਬਹੁਤ ਵਧੀਆ ਕਰਿਆ ਜੀ, ਧੰਨਵਾਦ ਤੁਹਾਡਾ।
ਹੋਰ ਕਿਆ ਹਾਲ ਚਾਲ ਹੈ? ਆ ਲਾ ਦਈਏ ਮਾਈਕ ਜੇ, ਤੁਹਾਡੇ ਆਵਾਜ਼ ਬੂਝ ਕੈਚ ਹੋ ਜੂਗੀ ਵਧੀਆ।
ਠੀਕ ਹੈ, ਠੀਕ ਠੀਕ ਹੈ, ਠੀਕ।
ਹੂੰ
ਲਓ ਜੀ, ਹਰਜੀਤ ਸਿੰਘ ਹੈ ਜੀ।
ਕਿਆ ਨਾਮ ਕਿਆ ਤੁਹਾਡਾ? ਬਾਪੂ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਹੋਰ ਠੀਕ ਹੋ?
ਹਾਂਜੀ ਹਾਂਜੀ।
ਆਹ ਕਿਆ ਧਰਿਆ ਹਰਜੀਤ ਜੀ?
ਇਹ ਦਲੀਆ ਜੀ ਡੰਗਰਾਂ ਦਾ।
ਡੰਗਰਾਂ ਦਾ ਦਲੀਆ ਹੈ।
ਹਾਂ ਜੀ, ਹਾਂ ਜੀ,
ਅੱਛਾ, ਇਹ ਇਹ ਰੋਜ਼ ਬਣਦਾ?
ਹਾਂ ਜੀ। ਇਹ ਰੋਜ਼ ਬਣਦਾ ਜੀ, ਰੋਜ਼। ਇਹਦੇ 'ਚ ਇਹਦੇ ਕਣਕ ਦਾ ਦਲੀਆ, ਹੁਣ ਇਹਦੇ ਗੁੜ ਪਾਉਂਗੇ, ਥੋੜ੍ਹਾ ਬਹੁਤਾ ਨਸਾਦਰ ਪਾ ਦਿੰਦੇ ਆ।
ਕਿਆ ਕੁਛ ਪੈਂਦਾ ਇਹਦੇ 'ਚ? ਹਾਂ, ਅੱਛਾ, ਨਛਾਦਰ ਉਹ ਕਾਤੇ, ਉਹਦੇ ਨਾਲ ਕਿਆ ਹੁੰਦਾ?
ਹਾਂ, ਰੋਜ਼ ਨਹੀਂ ਪਾਉਂਦੇ ਜਾਣੀ, ਉਹਦਾ ਦੁੱਧ ਦੀ ਧਾਰ ਧੂਰ ਠੀਕ ਰਹਿੰਦੀ ਹੈ।
ਉਹਦੇ ਨਾਲ ਕਿਆ ਹੁੰਦਾ? ਨਛਾਦਰ ਨਾਲ ਥੋੜ੍ਹਾ ਜਿਹਾ ਪਾਉਣਾ ਹੁੰਦਾ ਹੈ।
ਹਾਂ ਜੀ, ਹਾਂ, ਹਾਂ ਜੀ, ਹਾਂ ਹਾਂ। ਬਾਕੀ ਸੌ ਕਿਤੇ ਨੇ ਸੌਂਫ ਸਿੱਟਦੀ ਦੀ ਹੈ।
ਅੱਛਾ, ਸੌਂਫ ਵੀ ਪਾ ਦਿੰਦੇ ਹੋ?
ਹਾਂ ਜੀ, ਹਾਂ, ਸੌਂਫ, ਜੀਰਾ ਵਗੈਰਾ, ਜਵੈਣ ਕਦੇ ਕਦੇ
ਅੱਛਾ, ਇਹ ਫਿਰ ਦੇਣਾ ਕਿ ਕਿਸ ਹਿਸਾਬ ਨਾਲ ਪਸ਼ੂਆਂ ਨੂੰ?
ਵਿੱਚ ਇਹਦੇ ਬੜੇਵੇਂ ਪਾ ਦੇਣੇ ਆ, ਗੁੜ ਔਰ ਬੜੇਵੇਂ ਰਿੰਨ ਕੇ ਮਿਕਸ ਕਰਕੇ ਪਾਉਣਾ ਡੰਗਰਾਂ ਨੂੰ ਸਵੇਰੇ।
ਐਨ ਤਗੜਾ ਫਾਰਮੂਲਾ ਬਣਾਉਣਾ ਹੈ, ਤਾਕਤ ਵਾਲਾ।
ਹਾਂ ਜੀ, ਹਾਂ ਹਾਂ। ਇਹਦੇ ਵਿੱਚ ਇਹ ਦਲੀਆ, ਕਣਕ ਰਿੱਝੇ ਤੇ ਇਹਦੇ ਵਿੱਚ ਬੜੇਵੇਂ ਪਾ ਦੇਣੇ ਆ।
ਅੱਛਾ ਅੱਛਾ, ਨਸਾਦਰ ਸਾਰੇ ਹੀ ਪਾਉਂਦੇ ਆ, ਹੋਰ ਵੀ ਲੋਕ ਪਾਉਂਦੇ ਆ?
ਹਾਂ ਜੀ, ਹਾਂ, ਪਾਉਣੇ ਜੀ, ਲਗਾਤਾਰ ਨਹੀਂ ਪਾਉਣਾ ਜਾਣੀ ਇਹ ਹਫ਼ਤਾ ਕੁ। ਹਾਂ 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 ਜੀ, ਹਾਂ ਜੀ, ਹਾਂ ਹਾਂ ਜੀ, ਹਾਂ, ਠੀਕ ਹੈ, ਹਾਂ ਜੀ, ਹਾਂ, ਠੀਕ ਹੈ।
ਕਰਨਗੇ ਕਮੈਂਟ ਕਰਨਗੇ ਜਿਹੜੇ ਦੇਖਦੇ ਨੇ ਨਾ ਸਾਡੇ ਸਰੋਤੇ, ਇਹ ਦੱਸਣਗੇ ਨਸਾਦਰ ਕਿੰਨਾ ਕੁ ਪਾਉਣਾ ਚਾਹੀਦਾ ਨਾ।
ਠੀਕਰੀ ਵਾਲਾ ਨਸਾਦਰ ਪਾਉਂਦੇ ਜੀ।
ਅੱਛਾ, ਆਹ ਮੈਨੂੰ ਬੜਾ ਵਧੀਆ ਲੱਗਿਆ ਵੀ ਤੁਸੀਂ ਇਹਨੂੰ ਐਨ ਤਾਕਤਵਰ ਬਣਾ ਦਿੰਦੇ ਹੋ ਵੜੇਵੇਂ ਪਾ ਕੇ, ਹੈ ਗੁੜ ਵੀ ਪੈਣਾ ਹੈ, ਫਿਰ ਬਣ ਜਾਣਾ ਨੇ ਵਧੀਆ ਚੀਜ਼।
ਹਾਂ ਜੀ, ਹਾਂ ਜੀ, ਹਾਂ ਜੀ, ਹਾਂ, ਗੁੜ ਵੀ ਪੈਣਾ ਜੀ। ਹਾਂ ਜੀ, ਹਾਂ, ਇਹਦਾ ਬਹੁਤ ਫਰਕ ਹੈ ਜੀ।
ਹੋਰ ਧਾਰਾਂ ਦਾ ਟਾਈਮ ਹੋ ਗਿਆ ਨਾ।
ਹਾਂ ਜੀ, ਹਾਂ ਜੀ।
ਮੈਸਾਂ ਕਿੰਨੀ ਆਪਣੇ ਕੋਲ?
ਮੈਸਾਂ ਹੈਗੀਆਂ ਜੀ ਪੰਜ ਕੁ, ਚਾਰ ਪੰਜ, ਇੱਕ ਦੋ ਵੇਚਤੀਆਂ।
ਇਹ ਕਿਹੜੀ ਨਸਲ ਕਿਹੜੀ ਹੈ?
ਇਹ ਮੂਹਰਾ ਨਸਲ ਹੈ ਜੀ, ਪਿਓਰ ਮੂਹਰਾ ਨਸਲ ਹੈ।
ਅੱਛਾ,
ਹਾਂ ਜੀ, ਜਿਹੜੀਆਂ ਆਪਾਂ ਹਰਿਆਣੇ ਵਾਲੀਆਂ ਕਹਿੰਦੇ ਹਾਂ।
ਜਿਹਨਾਂ ਨੂੰ ਹਰਿਆਣੇ ਵਾਲੀਆਂ ਕਹਿੰਦੇ ਹੁੰਦੇ ਆ।
ਹਾਂ ਜੀ, ਹਾਂ,
ਅੱਛਾ, ਵੀਹ ਪਲੱਸ ਹੈ ਵੀ, ਇੱਕੋ ਗੱਲ ਹੋ ਗਈ, ਵੀਹ ਵੀਹ ਪਲੱਸ ਲੀਟਰ।
ਵੀਹ ਪਲੱਸ। ਹਾਂ ਹਾਂ, ਵੀਹ ਪਲੱਸ। ਹਾਂ ਜੀ, ਹਾਂ ਹਾਂ
ਅੱਛਾ, ਇਹਨਾਂ ਦੇ ਨਾਂ ਨੂੰ ਵੀ ਰੱਖਿਆ ਕਿਸੇ ਨੂੰ ਕੁਝ ਕਹਿੰਦੇ ਆ?
ਹਾਂ ਜੀ। ਨੌ ਕੱਟੀਆਂ ਕੱਟੀਆਂ ਦੇ ਰੱਖੇ ਹੋਏ ਆ, ਉਹ ਕਹਿ ਦਿੰਦੇ ਜੀ ਮੀਣੀ, ਇਹਨੂੰ ਮੀਣੀ ਕਹਿ ਦਿੰਦੇ ਆ।
ਕੱਟੀਆਂ ਤੇ ਰੱਖਿਆ ਹੋਇਆ? ਇਹ ਮੀਣੀ ਹੈ?
ਹਾਂ ਜੀ, ਹਾਂ ਹਾਂ ਜੀ, ਹਾਂ ਹਾਂ।
ਆਹ ਲਓ ਜੀ, ਮੀਣੀ ਹੈ। ਅੱਛਾ, ਇਹ ਮੀਣੀ। ਅੱਛਾ, ਮੀਣੀ ਇਹਦਾ ਨਾਂ ਕਾਹਤੇ ਰੱਖਤੇ ਆ?
ਇਹ ਸਿੰਘ ਹੇਠਾਂ ਵਾਲੀ ਨੂੰ ਮੀਣੀ ਕਹਿੰਦੇ, ਜਿਹਦੇ ਹੇਠਾਂ ਨੂੰ ਸਿੰਘ ਹੈ।
ਅੱਛਾ, ਸਿੰਘ ਹੇਠਾਂ। ਆ ਲਓ ਜੀ, ਮੀਣੀ ਹੈ ਜੀ ਇਹ।
ਹਾਂ ਜੀ, ਹਾਂ
ਅੱਛਾ, ਓਪਰਾ ਕਰਦੀ ਹੈ ਨਾ।
ਹਾਂ ਜੀ।
ਅੱਛਾ, ਇਹ ਅੱਗੇ ਵਾਲੀ
ਇਹ ਕਿਹੜੇ ਆ ਨਾਰਮਲ ਮੂਹਰਾ ਨਸਲ ਦੀਆਂ ਜੀ ਇਹ।
ਇਹ ਵੀ ਮੂਰਾ ਨਸਲ ਹੈ।
ਹਾਂ ਜੀ, ਹਾਂ।
ਅੱਛਾ, ਇਹ ਉੱਨੀ ਲੀਟਰ ਵਾਲੀ ਹੈ।
ਇਹ ਉੱਨੀ ਲੀਟਰ ਦਿੰਦੀ ਹੈ ਜੀ ਦੁੱਧ। ਹਾਂ ਜੀ, ਹਾਂ ਹਾਂ ਜੀ।
ਵਾਹ ਜੀ ਵਾਹ। ਇੱਕ ਉਹ ਕਹਿੰਦੇ ਹੁੰਦੇ ਆ ਲਿਓਟੀਆਂ, ਕਿਆ ਕਹਿੰਦੇ ਹੁੰਦੇ ਲਿਓਟੀਆਂ?
ਇਹ ਵੀ ਆਹੀ ਉਹੀ ਵੈਰਾਈਟੀ ਦੇ।
ਹਾਂਜੀ, ਇੱਕ ਟਰਮ ਮੈਂ ਸੁਣਦਾ ਹੁੰਦਾ, ਉਹ ਜਿਹੜੇ ਵਪਾਰੀ ਹੁੰਦੇ ਨੇ ਨਾ ਜੀ ਪਸ਼ੂਆਂ ਦੇ, ਉਹ ਕਹਿੰਦੇ ਵੀ ਮੈਂ ਕਿਹਾ ਇੱਕ ਦਿਨ ਨਾ ਆਏ ਸਾਡੇ ਉੱਥੇ, ਉਹ ਥੱਲੇ ਥੱਲੇ ਨੂੰ ਹੋ ਹੋ ਕੇ ਨਾ ਦੇਖੀ ਜਾਵੇ।
ਹਾਂ ਜੀ ਹਾਂ, ਹਾਂ ਜੀ ਹਾਂ ਜੀ। ਅੱਛਾ ਜੀ,
ਮੈਂ ਕਿਆ ਦੇਖ ਰਹੇ ਹੈ? ਕਹਿੰਦੇ ਜੀ ਲਿਓਟੀਆਂ, ਲਿਓਟੀ ਦੇਖ ਰਹੇ। ਲਿਓਟੀ ਕਿਆ, ਲਿਓਟੀ ਕਿਆ ਹੁੰਦੀ ਹੈ?
ਆਹ ਦਿਖਾ ਦਿਓ, ਇਹਦੇ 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 ਪਰ ਕਮੈਂਟ ਹੋਣਗੇ, ਇਹਨੂੰ ਲਿਓਟੀ, ਇਹਦੇ ਇਹਦੇ ਪਰ ਮਾਰੋ ਕੈਮਰਾ।
ਆ ਇਹਦੇ ਭਰਿਆ ਕੈਮਰਾ।
ਹਾਂ ਜੀ ਹਾਂ, ਇਹ ਹੇਠਾਂ ਜਿੱਥੇ ਥਣ ਲੱਗੇ ਹੋਏ।
ਲਿਓਟੀ ਕਿਹਨੂੰ ਕਹਿੰਦੇ ਆ? ਅੱਛਾ, ਇਹ ਲਿਓਟੀ ਹੈ।
ਹਾਂ, ਦੁੱਧ ਵਾਲੀ ਚੀਜ਼ ਨੂੰ ਇਹਦੇ ਡੰਗਰ ਦੀ ਕੁਆਲਿਟੀ ਦਾ ਪਤਾ ਲੱਗ ਜਾਂਦਾ।
ਅੱਛਾ, ਇਹਨਾਂ ਨੂੰ ਪੁਚਕਾਰੋ ਥੋੜ੍ਹਾ ਜਿਹਾ, ਡਰਦੀ ਆ।
ਇਹ ਡਰਦੀ ਹੈ।
ਬਸ ਬਸ, ਡਰਨਾ ਨਹੀਂ, ਉਹ ਡਰਨਾ ਨਹੀਂ।
ਹਾਂ ਜੀ ਹਾਂ, ਹਾਂ ਜੀ ਹਾਂ, ਹਾਂ ਹਾਂ, ਵੀ ਚੰਗ ਕਿਹੋ ਜਿਹੀ ਵੈਰਾਈਟੀ ਹੈ।
ਅੱਛਾ, ਇਹਨਾਂ ਨੂੰ ਲਿਓਟੀਆਂ ਕਹਿ ਦਿੰਦੇ ਆ। ਲਿਓਟੀ ਤੋਂ ਪਤਾ ਲੱਗ ਜਾਂਦਾ ਵੀ ਪਸ਼ੂ ਜਿਹੜਾ ਹੈ ਕਿਹੋ ਜਿਹੀ ਵੈਰਾਈਟੀ ਹੈ।
ਹਾਂ ਜੀ ਹਾਂ, ਇਹਦੇ ਨਾਲ ਹੀ ਕੀਮਤ ਬਣਦੀ ਹੈ ਦੁੱਧ ਡੰਗਰ ਦੀ।
ਅੱਛਾ, ਇਹਦੇ ਨਾਲ ਹੀ ਕੀਮਤ ਬਣਦੀ ਹੈ।
ਹਾਂ ਜੀ ਹਾਂ, ਆਹ ਮਾਲੀ ਹੈ ਜੀ।
ਅੱਛਾ ਅੱਛਾ, ਇਹ ਵੀ ਉਧਰ ਧਾਰਾਂ ਕੱਢ ਰਹੇ ਹੈ ਨਾ।
ਹਾਂ ਜੀ ਹਾਂ ਜੀ ਹਾਂ ਜੀ ਹਾਂ,
ਲਓ ਜੀ, ਧਾਰਾਂ ਦਾ ਟਾਈਮ ਹੋ ਗਿਆ ਜੀ।
ਟਾਈਮ ਹੋ ਗਿਆ ਨਾ ਧਾਰਾਂ ਦਾ। ਹਾਂ ਜੀ, ਇਹ ਕੱਟੀਆਂ ਇਹਨਾਂ ਦੀਆਂ।
ਉਹ ਗਾਈ ਹੈ, ਉਹ ਕਿਹੜੀ ਨਸਲ ਦੀ ਗਾਈ ਹੈ ਜਿਹਦੀ ਧਾਰ ਕੱਢ ਰਹੇ?
ਉਹ ਐਚ ਐਫ ਹੈ ਜੀ।
H F I H F.
ਹਾਂ, ਐਚ ਐਫ। ਹਾਂ ਜੀ ਹਾਂ,
ਇਹ ਇਹਦੀ ਕੀ ਖਾਸੀਅਤ ਹੁੰਦੀ ਹੈ?
ਬਸ ਵੈਰਾਈਟੀ ਹੈ ਕਿ ਇੱਕ ਜਰਸੀ ਹੈ, ਇੱਕ ਐਚ ਐਫ ਹੈ। ਇਹ ਡੱਬੀ ਕਾਲੀ ਡੱਬੀ ਹੈ।
ਅੱਛਾ,
ਹਾਂ, ਇਹਨਾਂ ਦਾ ਹਾਈਟ ਥੋੜ੍ਹੀ ਜ਼ਿਆਦਾ ਹੁੰਦੀ ਹੈ। ਇਹ ਕੱਟੀਆਂ ਮੀਨੀ।
ਇਹਨਾਂ ਦੇ ਨਾਂ ਰੱਖੇ ਤੁਸੀਂ ਕਹਿੰਦੇ ਕੱਟੀਆਂ ਦੇ, ਕਿਆ ਕਿਆ ਰੱਖੇ ਹੋਏ?
ਹਾਂ ਜੀ, ਰੱਖੇ ਹੋਏ ਆ। ਇੱਕ ਤਾਂ ਨੂਰੀ ਹੈ ਜੀ, ਉਹ ਬੈਠੀ ਉੱਧਰ।
ਨੂਰੀ ਕਿਹੜੀ ਹੈ? ਅੱਛਾ, ਨੂਰੀ ਉੱਧਰ ਬੈਠੀ ਆ।
ਹਾਂ ਜੀ ਹਾਂ, ਇਹ ਜੁਗਨੀ ਹੈ।
ਆ ਇਹ ਅੱਛਾ ਜੁਗਣੀ ਹੈ। ਆ ਲਓ ਜੀ, ਜੁਗਣੀ।
ਹਾਂ ਜੀ ਹਾਂ, ਇਹ ਜੁਗਨੀ ਹੈ।
ਆ ਲਓ, ਜੁਗਣੀ ਹੈ ਜੀ ਇਹ।
ਆਪ ਵੀ ਰੋ ਹੈ।
ਵੀਰੋ।
ਹਾਂ, ਉਹ ਨਾਗਣੀ ਬੈਠੀ ਆ ਉਹ ਪਰੇ।
ਅੱਛਾ ਅੱਛਾ, ਆ ਮੀਣੀ, ਮੀਣੀ ਮੈਨੂੰ ਬੜਾ ਵਧੀਆ ਪਸੰਦ ਆਇਆ ਨਾਂ ਹੈ ਮੀਣੀ।
ਹਾਂ ਜੀ, ਹੈਂ, ਇਹਦੀ ਬੜੀ ਮੌਜ ਹੈ ਜੀ।
ਅੱਛਾ,
ਸਿੰਗ ਸੁੰਗ ਰੱਸੇ ਨਹੀਂ ਫਸਾਉਂਦੀਆਂ। ਹੈਂ,
ਆ ਇਹ ਆਪਣੇ ਆਪ ਸਿੰਘ ਇੱਦਾਂ ਹੋ ਜਾਂਦੇ ਇਹਨਾਂ ਦੇ?
ਆਪਣੇ ਆਪ ਕੁਦਰਤੀ ਹੈ ਜੀ।
ਕੁਦਰਤੀ ਹੈ। ਅੱਛਾ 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 ਅੱਛਾ, ਇਹਨਾਂ ਤੁਹਾਨੂੰ ਤਾਂ ਪਛਾਣਦੀਆਂ ਨਾ ਸਾਰੀਆਂ ਇਹ।
ਹਾਂ ਜੀ, ਇਹ ਬੰਦੇ ਦਾ ਕੋਈ ਉਹ ਨਹੀਂ ਇਹਦੇ 'ਚ। ਹਾਂ ਜੀ ਹਾਂ ਜੀ ਹਾਂ, ਥੋੜ੍ਹੇ ਥੋੜ੍ਹਾ ਜਿਹਾ ਉੱਪਰਾ ਕਰਦੀਆਂ।
ਹਾਂ, ਉਹ ਇਹਨਾਂ ਨੂੰ ਲੱਗਦਾ ਵੀ ਸ਼ਾਇਦ ਪਤਾ ਨਹੀਂ ਇਹ ਕਿਹੜਾ ਡਾਕਟਰ ਆ ਗਿਆ ਕਿ ਟੀਕਾ ਹੀ ਹੋਰ ਤਰ੍ਹਾਂ ਦਾ ਲੈ ਕੇ ਆ ਗਿਆ, ਗਿੰਬਲ ਜਿਹਾ ਫੜਿਆ ਮੇਰੇ ਹੱਥ 'ਚ ਹੈਂ।
ਹਾਂ ਹਾਂ ਜੀ ਹਾਂ, ਹਾਂ ਜੀ ਹਾਂ ਜੀ ਹਾਂ,
ਇਹ ਕਹਿੰਦੇ ਨੇ ਇੱਦਾਂ ਦਾ ਟੀਕਾ ਤਾਂ ਦੇਖਿਆ ਨਹੀਂ ਕਦੇ ਕਿਸੇ ਦੇ ਹੱਥ 'ਚ।
ਹਾਂ ਜੀ ਹਾਂ,
ਆ ਲਓ ਜੀ, ਧਾਰਾਂ ਨਿਕਲਦੀਆਂ, ਮੈਂ ਤੁਹਾਨੂੰ ਦਿਖਾਉਂਦਾ ਜੀ ਇੱਕ ਪਾਸੇ। ਆ ਲਓ। ਹੂੰ, ਅੱਛਾ, ਫਿਰ ਖਰੀਦ ਫਰੋਖਤ ਵੀ ਕਰਦੇ ਇਹਨਾਂ ਦੀ?
ਹਾਂ ਜੀ, ਵੇਚ ਵੀ ਦਿੰਦੇ ਜੀ। ਵੀ ਇੱਕ ਪਹਿਲਾਂ ਵੇਚਤੀ।
ਵੇਚਦੇ ਵੀ, ਨਵੀਂ ਨਵੀਆਂ ਨਵੀਆਂ ਵੀ ਲਿਆਉਂਦੇ ਆ।
ਹਾਂ ਹਾਂ ਜੀ ਹਾਂ, ਲੈ ਵੀ ਆਉਂਦੇ, ਜਾਂ ਦੁੱਧ ਘੱਟ ਜਾਂਦਾ ਫਿਰ ਲਿਆਉਣੀ ਪੈਂਦੀ ਹੈ।
ਹਾਂ,
ਹੁਣ ਆ ਵੇਚਣੀ ਆਹ, ਹੁਣ ਜ਼ਿਆਦਾ।
ਅੱਛਾ, ਇਹ ਵੇਚਣੀ ਹੈ ਜਿਹੜੀ ਵੀਹ ਲੀਟਰ ਦਿੰਦੀ ਹੈ।
ਹਾਂ ਜੀ ਹਾਂ, ਹਾਂ ਜੀ ਹਾਂ, ਜੇ ਕੋਈ ਚੰਗੇ ਪੈਸੇ ਲਾਊਗਾ ਤਾਂ ਵੇਚੂਗੇ।
ਅੱਛਾ,
ਹੂੰ,
ਇਹ ਕਿੰਨੀ ਦੇਰ ਦੀ ਤੁਹਾਡੇ ਕੋਲ?
ਇਹ ਦੋ ਸੂਏ ਹੋ ਗਏ ਸਾਡੇ ਕੋਲ, ਇਹ ਤੀਏ ਸੂਏ ਨੂੰ ਸੂਣਾ ਹੁਣ ਇਹਨੇ।
ਅੱਛਾ,
ਹੂੰ, ਉਹ ਆ ਗਿਆ ਪੰਜ ਮਿੰਟ 'ਚ ਆ ਗਿਆ, ਵੀਡੀਓ ਬਣਾ ਲਈ ਮਾੜੀ ਜੀ।
ਅੱਛਾ, ਇਹ ਵੇਚਣੀ ਹੈ ਜੀ? ਹੈ
ਹਾਂ ਜੀ ਹਾਂ, ਇਹ ਢਾਈ ਢਾਈ ਦੀ ਡਿਮਾਂਡ ਹੈ, ਢਾਈ ਲੱਖ ਦੀ। ਜੇ ਕੋਈ, ਹਾਂ ਜੀ,
ਢਾਈ ਲੱਖ ਦੀ ਡਿਮਾਂਡ ਇਹਦੀ ਹੈ ਤੁਹਾਡੀ।
ਤਾਂ ਵੇਚੂਗੇ ਜੇ ਚੰਗੇ ਪੈਸੇ ਲਾਊਗਾ ਕੋਈ, ਨਹੀਂ ਰੱਖ ਲੈਂਗੇ।
ਅੱਛਾ,
ਹਾਂ ਜੀ ਹਾਂ।
ਸੇਵਾ ਪਾਣੀ ਇਹਦਾ ਪੂਰਾ ਹੋਇਆ ਹੋਇਆ ਹੈ ਤੁਹਾਡੇ ਕੋਲ?
ਹਾਂ ਜੀ ਹਾਂ। ਹਾਂ ਜੀ ਹਾਂ। ਨਾ ਦੁੱਧ ਚ ਅਗਲੇ ਨੂੰ ਆਪਣੇ ਘਰਾਂ ਪੂਰਾ ਕਰਕੇ ਦਊਂਗੇ।
ਅੱਛਾ,
ਹਾਂ, ਤਾਂ ਪੈਸੇ ਲੈਂਗੇ।
ਠੀਕ ਹੈ। ਸੂਆ ਕਿਹੜਾ ਕਿੰਨਵਾਂ ਦੱਸਿਆ?
ਇਹ ਤੀਏ ਸੂਏ ਸੂਣਾ ਜੀ ਹੁਣ ਇਹਨਾਂ ਨੇ।
ਦੀਏ ਸੂਏ ਸੂਣਾ ਦੇ।
ਹਾਂ ਜੀ ਹਾਂ।
ਅੱਛਾ, ਹਰਜੀਤ ਸਿੰਘ ਜੀ ਕੋਲ ਆਇਆ ਜੀ ਮੈਂ, ਪਿੰਡ ਟੰਗਰਾਲੀ।
ਪੇਂਟਿੰਗ ਪੇਂਟਿੰਗ ਨਾਲ। ਹਾਂ ਜੀ।
ਟੰਗਰਾਲੀ ਦਾ ਤਾਂ ਜ਼ਿਕਰ ਅਸੀਂ ਬਾਹਰ ਤੁਹਾਡੇ ਗੇਟ ਪਰੇ ਕਰਤੇ ਤਾਂ ਵੀ ਟੰਗਰਾਲੀ ਪਿੰਡ ਚ ਆਏ ਆ ਹੈਂ।
ਹਾਂਜੀ, ਅੱਛਾ ਜੀ, ਠੀਕ ਹੈ, ਵਧੀਆ ਕਰੇ, ਧੰਨਵਾਦ ਤੁਹਾਡਾ।
ਤੇ ਟੰਗਰਾਲੀ ਦੇ ਹੋਰ ਵੀ ਵੀਡੀਓ ਅਸੀਂ ਪਾਏ, ਲੋਕਾਂ ਨੇ ਬਹੁਤ ਪਿਆਰ ਦਿੱਤਾ।
ਹਾਂ ਜੀ ਹਾਂ।
ਤੁਹਾਡਾ ਮੈਨੂੰ ਕਿਸੇ ਨੇ ਦੱਸਿਆ ਵੀ ਬੜੀ ਰੂਹ ਨਾਲ ਮੱਝਾਂ ਪਾਲਦੇ ਨੇ ਔਰ ਜਿਹੜਾ ਹੈ ਦੁੱਧ ਦਾ ਕੰਮ ਕਰਦੇ ਨੇ ਸ਼ੌਂਕ ਨਾਲ, ਤਾਂ ਮੈਂ ਕਿਹਾ ਵੀ ਉਹਨਾਂ ਕੋਲ ਜਾ ਕੇ ਆਉਣਾ, ਤਾਂ ਪੁੱਛਦੇ ਪਛਾਣਦੇ ਅਸੀਂ ਪਹੁੰਚ ਗਏ ਤੁਹਾਡੇ ਕੋਲ।
ਹਾਂ ਜੀ ਹਾਂ। ਨਹੀਂ, ਸ਼ੌਂਕ ਨਾਲ ਰੱਖੀ ਦੀਆਂ। ਹਾਂ ਜੀ ਹਾਂ। ਹਾਂ ਜੀ ਹਾਂ। ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ।
ਅੱਛਾ,
ਹਾਂ ਜੀ।
ਠੀਕ ਹੋ ਗਿਆ। ਇੱਧਰਲੇ ਪਾਸੇ ਤੂੜੀ ਤਾੜੀ ਰੱਖੀ ਹੈ।
ਹਾਂ ਜੀ, ਤੂੜੀ ਹੈ ਜੀ।
ਹੂੰ। ਸਵੇਰੇ ਫਿਰ ਕਿੰਨੇ ਵਜੇ ਉੱਠ ਜਾਂਦੇ ਆ?
ਸਵੇਰੇ ਸਾਢੇ ਚਾਰ ਵਜੇ ਉੱਠਦੇ ਜੀ, ਚਾਹ ਚੂਹ ਪੀ ਕੇ ਪੰਜ ਵਜੇ ਆ ਜਾਂਦੇ ਹੇਠਾਂ।
ਅੱਛਾ ਅੱਛਾ, ਮੰਡੀ ਵਗੈਰਾ ਵੀ ਜਾਂਦੇ ਹੁੰਦੇ?
ਹਾਂ ਜੀ ਹਾਂ। ਮੰਡੀ ਘੱਟੇ ਜਾਂਦੇ ਜੀ, ਮੰਡੀ 'ਚ ਤਾਂ ਖੱਜਲ ਖੁਆਰੀ ਬਹੁਤ ਹੈ, ਮੰਡੀ ਨਹੀਂ ਜਾਂਦੇ, ਘਰੇ ਵਿਕ ਬੁਕ ਜਾਂਦੀਆਂ।
ਅੱਛਾ, ਮੰਡੀ ਨਹੀਂ ਜਾਂਦੇ। ਤੁਹਾਡਾ ਪਸ਼ੂ ਸਾਫ ਸੁਥਰਾ ਹੈ ਜਿਹਨੇ।
ਹਾਂ ਜੀ ਹਾਂ, ਘਰੇ ਘਰੇ ਵਿਕ ਜਾਂਦੀਆਂ।
ਅੱਛਾ, ਘਰੇ ਵਿਕ ਜਾਂਦੀ ਹੈ।
ਹਾਂ ਜੀ।
ਤੇ ਜਿਹੜੀ ਲਿਆਣੀ ਹੁੰਦੀ ਤੁਸੀਂ ਫਿਰ ਕਿੱਥੇ ਤੇ ਲੈਂਦੇ ਆ?
ਲਿਆਣੇ ਕਈ ਵਾਰ ਔਨਲਾਈਨ ਮੰਗਾ ਲਈ ਤੀ ਫਰੀਦਕੋਟ ਤੇ।
ਲੈ ਆਨਲਾਈਨ ਕਿਹੜੀ ਕਿਹੜੀ ਆਨਲਾਈਨ ਹੈ ਜੀ, ਦੇਖੋ।
ਹਾਂ ਹਾਂ, ਪੈਸੇ ਪਾਤੇ ਆ ਫਰੀਦਕੋਟ ਤੇ। ਹਾਂ, ਫਰੀਦਕੋਟ ਤੋਂ ਉਹਨਾਂ ਨੇ ਵੀਡੀਓ ਪਾਤੀ, ਵੀਡੀਓ 'ਚ ਚੁਆਈ ਦਿਖਾਤੀ।
ਅੱਛਾ ਅੱਛਾ, ਆਨਲਾਈਨ ਆ ਗਈ ਇਹ।
ਦੋ ਦੋ ਸਾਲ ਹੋ ਗਏ। ਹਾਂ, ਉਹਨਾਂ ਦੇ ਖਾਤੇ 'ਚ ਪੈਸੇ ਪਾਤੇ, ਉਹਨਾਂ ਨੇ ਮੈਸ ਭੇਜਤੀ।
ਲਓ ਜੀ, ਡਿਲੀਵਰੀ ਚਾਰਜਿਸ ਕਿੰਨੇ ਦਿੱਤੇ ਫਿਰ
ਹੈਂ, ਵਿੱਚੇ ਸੌਦਾ ਹੋ ਗਿਆ ਸਾਰਾ ਪਹੁੰਚਦਾ।
ਵੀ ਪਹੁੰਚ ਤੱਕ ਦਾ?
ਹਾਂ ਜੀ ਹਾਂ।
ਅੱਛਾ,
ਬਸ ਉਹਨਾਂ ਨੇ ਖਾਤਾ ਦੇ ਦਿੱਤਾ, ਆਪਾਂ ਨੇ ਪੈਸੇ ਪਾਤੇ, ਉਹਨਾਂ ਨੇ ਮੱਝ ਚੜਾਤੀ ਸ਼ਾਮ।
ਲਓ ਜੀ, ਮੱਝ ਆਨਲਾਈਨ ਵੀ ਆ ਜਾਂਦੀ ਹੈ। ਐਮਾਜ਼ੋਨ ਤੇ ਪਾ ਦਈਏ ਇਹਨਾਂ ਨੂੰ ਹੈ?
ਨਹੀਂ ਪਾ ਦੋ। ਨਹੀਂ ਨਾ, ਮੈਂ ਤਾਂ ਮੰਗਾਈ ਹੈ, ਉਹਨਾਂ ਨੇ ਵੀਡੀਓ ਪਾਤੀ, ਮੇਰੇ ਮੱਝ ਪਸੰਦ ਆ ਗਈ, ਉਹਨਾਂ ਨਾਲ ਗੱਲਬਾਤ ਕਰੀ, ਉਹਨਾਂ ਨੇ ਚੋ ਕੇ ਦਿਖਾਤੀ ਵੀਡੀਓ 'ਚ, ਥਣ ਪਾਸ ਕਰਾਤੇ, ਸੌਦਾ ਫੋਨ 'ਚ ਕਰਕੇ ਉਹ ਕਹਿੰਦੇ ਪੈਸੇ ਪਾ ਦਿਓ।
ਨਹੀਂ ਨਹੀਂ, ਮਜ਼ਾਕ ਨਹੀਂ। ਅੱਛਾ, ਹਾਂ ਹਾਂ, ਅੱਛਾ ਅੱਛਾ,
ਉਹਨਾਂ ਨੇ ਖਾਤਾ ਭੇਜਤਾ, ਮੈਂ ਪੈਸੇ ਪਾਤੇ, ਉਹਨਾਂ ਨੇ ਮੱਝ ਚੜਾਤੀ, ਸ਼ਾਮ ਨੂੰ ਮੱਝ ਉਰੇ ਆ ਗਈ।
ਲੈ ਜੀ ਲੈ। ਹੈਂ, ਅੱਛਾ, ਫਿਰ ਐਦਾਂ ਕਰਦੇ ਆ ਆਪਾਂ ਆਪਾਂ ਤੁਸੀਂ ਪਹਿਲਾਂ ਤੁਸੀਂ ਤੁਸੀਂ ਆਪਣਾ ਨੰਬਰ ਦੱਸੋ ਪਹਿਲਾਂ ਤਾਂ, ਨੰਬਰ ਬੋਲੋ ਤੁਸੀਂ।
ਹਾਂ, ਜ਼ਿਆਦਾ ਹੁਣ ਕੰਮ ਇੱਦਾਂ ਚੱਲਦਾ ਹੈ। ਬਾਹਠ ਅੱਠ ਸੌ ਸੰਤਾਲੀ ਅਠੱਤਰ ਤਿੰਨ ਸੌ ਇੱਕੀ,
ਬਾਹਠ ਅੱਠ ਸੌ ਸੰਤਾਲੀ ਅਠੱਤਰ ਤਿੰਨ ਸੌ ਇੱਕੀ, ਹਰਜੀਤ ਸਿੰਘ, ਪਿੰਡ ਟੰਗਰਾਲੀ।
ਸੰਤਾਲੀ ਅਠੱਤਰ ਤਿੰਨ ਸੌ ਇੱਕੀ ਇੱਕੀ। ਹਾਂ ਹਾਂ ਜੀ ਹਾਂ, ਪੇਂਟਿੰਗ ਵਾਲੇ।
ਲਓ ਜੀ, ਆਨਲਾਈਨ ਲਿਆਂਦੀ ਇਹਨਾਂ ਨੇ ਪਹਿਲਾਂ ਇੱਕ ਮੱਝ, ਹੁਣ ਇਹ ਮੱਝ ਜਿਹੜੀ ਇਹਨਾਂ ਨੇ ਵੇਚਣੀ ਹੈ।
ਹਾਂ ਹਾਂ ਨਾ ਠੀਕ ਰਹੀ ਸਾਨੂੰ, ਜਾਣੀ ਕੋਈ ਜਿਕਣਾ ਮਾਲਕ ਨੇ ਦੱਸਿਆ ਉੱਦਾਂ ਹੀ।
ਹੈਂ, ਮੂਹਰਾ ਨਸਲ ਹੈ ਜੀ। ਉਹ ਨਹੀਂ ਨਹੀਂ, ਠੀਕ ਹੈ। ਹੁਣ ਤੁਸੀਂ ਆਪਾਂ ਤੁਸੀਂ ਸਧਾਰਨ ਗੱਲਾਂ ਕਰ ਰਹੇ, ਸੱਚ ਹੀ ਹੋ ਰਿਹਾ ਗੱਲਾਂ ਬਾਤਾਂ।
ਹਾਂ ਹਾਂ। ਹਰੀ ਨੌ ਪਿੰਡ ਆ, ਵਪਾਰ ਕਰਦੇ ਫਰੀਦਕੋਟ ਜ਼ਿਲ੍ਹੇ 'ਚ ਹਰੀ ਨੌ ਪਿੰਡ, ਉੱਥੇ ਤੋਂ ਮੰਗਾਈ।
ਅੱਛਾ ਅੱਛਾ, ਇਹਦਾ ਆਨਲਾਈਨ ਕੋਈ ਗਾਹਕ ਆ ਗਿਆ, ਨੰਬਰ ਤੁਹਾਡਾ ਮੈਂ ਪਾ ਤਿਆ, WhatsApp ਚੱਲਦਾ ਉਹਦੇ ਪਰ?
ਹਾਂ, ਵੇਚ ਦੂੰਗੇ। ਠੀਕ ਹੈ ਜੀ। ਹਾਂ ਜੀ ਹਾਂ, ਚੱਲਦਾ।
ਲਓ ਜੀ, ਆਹ ਦੇਖ ਲਓ, ਇਹਦੀ ਲਿਓਟੀਆਂ ਲਿਓਟੀਆਂ ਵੀ ਦਿਖਾਣੀਆਂ ਦਿਖਾਣੀਆਂ ਹੁੰਦੀਆਂ ਨਾ, ਇਹਦੀ ਲਿਓਟੀ ਵੀ ਦਿਖਾ ਦੀ ਹੈ ਨਾ,
ਹਾਂ ਜੀ ਹਾਂ। ਹਾਂ ਜੀ ਹਾਂ।
ਆਰਾਮ ਨਾਲ, ਪਿਆਰ ਨਾਲ।
ਇੱਧਰ ਲਿਆਓ ਕੈਮਰਾ।
ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ। ਲਓ ਜੀ, ਲਿਓਟੀ ਦਾ ਜ਼ਿਕਰ ਹੁੰਦਾ, ਮੈਨੂੰ ਤਾਂ ਬਹੁਤਾ ਗਿਆਨ ਨਹੀਂ ਹੈ, ਪਰੰਤੂ ਕਹਿੰਦੇ ਆ ਵੀ ਜਿਹੜੇ ਖਰੀਦ ਫਰੋਖਤ ਵਿੱਚ ਹੁੰਦੇ ਆ ਉਹਨਾਂ ਨੇ ਤਾਂ, ਪਾਰਖੂਆਂ ਨੇ ਤਾਂ ਪਛਾਣ ਲੈਣਾ ਵੀਡੀਓ ਤੇ ਹੀ।
ਹਾਂ,
ਇਹ ਕਿਆ ਤੁਸੀਂ ਡਿਮਾਂਡ ਕਰਦੇ ਜੀ?
ਢਾਈ ਲੱਖ ਦੀ।
ਢਾਈ ਲੱਖ,
ਹਾਂ, ਵੀਹ ਕਿਲੋ ਦੁੱਧ ਚੁਆਈ ਦੇ ਕਰਕੇ ਦਊਂਗੇ ਘਰ 'ਤੇ।
ਵੀਹ ਕਿਲੋ ਦੁੱਧ ਚਵਾਈ ਕਰਕੇ ਦਊਂਗੇ।
ਹਾਂ ਜੀ ਹਾਂ,
ਤੀਆ ਸੂਆ ਸੂਣਾ ਇਹਨੇ ਕਦੋਂ ਤੱਕ?
ਹਾਂ ਜੀ ਹਾਂ। ਬਸ ਪੰਜ ਸੱਤ ਦਿਨ, ਪੰਜ ਚਾਰ ਦਿਨ ਚ ਸੂਪੂਗੀ।
ਅੱਛਾ, ਲਓ ਜੀ, Balle Balle films and records 'ਤੇ ਅਸੀਂ ਸਧਾਰਨ ਜਿਹੀਆਂ ਗੱਲਾਂ ਕਰਦੇ ਹਾਂ ਔਰ ਆਪਣੇ ਵਿਰਸੇ ਵਿਰਾਸਤ ਨਾਲ ਜੁੜੀਆਂ ਗੱਲਾਂ ਕਰਦੇ ਹਾਂ।
ਹਾਂ ਜੀ।
ਬਾਪੂ ਜੀ ਹੋਰਾਂ ਕੋਲ ਆ ਗਏ ਅਸੀਂ ਪਿੰਡ ਢੰਗਰਾਲੀ ਦੇ ਵਿੱਚ, ਔਰ ਇਹਨਾਂ ਨੇ ਇੱਕ ਗੱਲ ਕਹੀ ਵੀ ਆਨਲਾਈਨ ਮੈਂ ਮੰਗਾਈ। ਮੈਂ ਤਾਂ ਹੈਰਾਨ ਜਿਹਾ ਰਹਿ ਗਿਆ, ਪਹਿਲਾਂ ਹਿੱਲ ਗਿਆ, ਮੈਂ ਕਿਹਾ ਕਿਆ ਹੋ ਗਿਆ, ਆਨਲਾਈਨ ਕਿੱਥੇ ਤੇ ਆ ਗਈ?
ਨਹੀਂ, ਹਾਂ ਹਾਂ, ਉਹਨਾਂ ਨੂੰ ਪੈਸੇ ਪਾਤੇ ਉਹਨਾਂ ਨੇ, ਉਹਨਾਂ ਨੇ ਟੈਂਪੂ 'ਚ ਮੱਝ ਭੇਜਤੀ, ਵੀਡੀਓ 'ਚ ਪਾਸ ਕਰਾਤੀ, ਚੱਲ ਮੱਝ ਸਾਡੇ ਪਸੰਦ ਤੀ।
ਤੁਸੀਂ ਕਿਹਾ ਵੀ ਪੁੱਜਦੀ ਵੀ ਹੋ ਗਿਆ ਹੈਂ। ਮੈਨੂੰ ਲੱਗਦਾ ਜੀ ਸਰੋ ਸਰੋ ਸਰੋਤੇ ਕਮੈਂਟ ਕਰਕੇ ਦੱਸਿਓ ਵੀ ਐਮਾਜ਼ੋਨ 'ਤੇ ਅਸੀਂ ਫੋਨ ਖਰੀਦਦੇ ਹਾਂ, ਫਰਿੱਜ ਖਰੀਦਦੇ ਹਾਂ, ਕੂਲਰ ਖਰੀਦਦੇ ਹਾਂ, ਬੜੀਆਂ ਚੀਜ਼ਾਂ ਖਰੀਦਦੇ ਹਾਂ, ਵੀ ਮੈਸਾਂ ਨੂੰ ਵੀ ਜੇ ਪਾ ਦਈਏ ਐਮਾਜ਼ੋਨ 'ਤੇ, ਹਾਂਜੀ, ਤਾਂ
ਨਹੀਂ ਹੁਣ ਨਹੀਂ, ਜੇ ਜੇ ਬੰਦਾ ਇਮਾਨਦਾਰ ਹੈ ਨਾ ਉਹੀ ਪਾ ਸਕਦਾ, ਜਿਹੜੇ ਇਹ ਝੂਠੇ ਵਾਲੇ ਲੋਕ ਆ ਉਹਨਾਂ ਦਾ ਨਹੀਂ ਚੱਲਦਾ ਇਹ।
ਨਹੀਂ ਰਿਟਰਨ ਪਾਲਿਸੀ ਵੀ ਰੱਖੂਗੇ ਨਾ,
ਹਾਂ ਹਾਂ ਜੀ ਹਾਂ ਜੀ ਹਾਂ, ਇਹ ਗੱਲ ਹੈ।
ਦਸ ਦਿਨ ਦੀ ਵਾਪਸੀ ਵੀ ਹੋਊਗੀ।
ਹਾਂ ਜੀ ਹਾਂ, ਆ
ਹਾਂਜੀ, ਜਿੱਦਾਂ ਉਹਦੇ ਪਰ ਜੇ ਫੋਨ ਤੁਹਾਨੂੰ ਪਸੰਦ ਨਹੀਂ ਆਇਆ ਫਿਰ ਤੁਸੀਂ ਵਾਪਸ ਕਰ ਸਕਦੇ ਹੋ, ਰਿਟਰਨ ਪਾਲਿਸੀ ਰੱਖਣੀ ਪਊਗੀ।
ਹਾਂ ਜੀ ਹਾਂ, ਆ ਹਾਂ, ਜਾਣੀ ਲੋਟ ਏਰੀਆ ਬੰਦਾ ਝੂਠ ਵੀ ਨਹੀਂ ਬੋਲਿਆ ਉਹ ਜਿਹਤੇ ਅਸੀਂ ਲਈ ਆ।
ਜੇ ਲੋਟ ਹੈ ਤਾਂ ਫਿਰ ਤਾਂ ਫਿਰ ਤਾਂ ਫਿਰ ਤਾਂ ਵਾਪਸੀ ਹੋਣੀ ਵੀ ਨਹੀਂ ਹੈ ਜੇ ਗੱਲ ਸਹੀ ਹੈ।
ਹਾਂ ਹਾਂ ਜੀ ਹਾਂ, ਹਾਂ ਜੀ ਹਾਂ, ਠੀਕ ਸਹੀ ਨਿਕਲੀ। ਹਾਂ ਜੀ।
ਹੁਣ ਅਸੀਂ ਜਦੋਂ ਅਸੀਂ ਕੋਈ ਚੀਜ਼ ਮੰਗਵਾਉਂਦੇ ਹਾਂ, ਅਸੀਂ ਸ਼ੌਂਕੀਆ ਥੋੜ੍ਹਾ ਉਹਨੂੰ ਵਾਪਸ ਕਰ ਦਿੰਦੇ ਹਾਂ ਦਸ ਦਿਨ ਬਾਅਦ, ਜੇ ਉਹ ਠੀਕ ਹੈ ਤਾਂ ਅਸੀਂ ਰੱਖ ਲੈਂਦੇ ਹਾਂ।
ਹਰੀ ਹਰੀ ਨੌ ਪਿੰਡ ਹੈ ਫਰੀਦਕੋਟ ਜ਼ਿਲ੍ਹੇ 'ਚ, ਵਪਾਰ ਦਾ ਕੰਮ ਕਰਦੇ ਉਹਨਾਂ 'ਤੇ ਮੰਗਾਈ ਤੀ।
ਹਾਂ,
ਹੁਣ ਵੀ ਸਾਡਾ ਟੈਲੀਫੋਨ ਹੋ ਜਾਂਦਾ ਉਹਨਾਂ ਨਾਲ ਗੱਲਬਾਤ।
ਅੱਛਾ, ਉਹਨਾਂ ਤੱਕ ਵੀ ਵੀਡੀਓ ਪਹੁੰਚ ਜਾਣਾ, ਉਹਨਾਂ ਨੂੰ ਲੱਗ ਜਾਣਾ ਪਤਾ ਹੈ।
ਹਾਂ ਬੰਦੇ, ਹਾਂ ਲੱਗ ਜਾਣਾ।
ਆ ਲੈਂਦੀ ਸੀ ਨਾ ਉਹਨਾਂ ਦੇ, ਆਹ ਜਿਹੜੀ ਗੱਭੇ ਹੈ।
ਹਾਂ ਜੀ ਹਾਂ, ਹਾਂ ਜੀ ਹਾਂ,
ਹਾਂ ਦੇਖੋ ਜੀ, ਆਨਲਾਈਨ ਆਈ ਸੀ, ਆ ਸੈਂਟਰ ਦੇ ਵਿੱਚ ਖੜੀ ਹੈ। ਆ ਲਓ ਜੀ, ਇਹਦੇ ਪਰੇ ਕੈਮਰਾ ਜੀ।
ਹਾਂ ਜੀ
ਬਹੁਤ ਵਧੀਆ ਲੱਗਿਆ ਜੀ।
ਹਾਂ ਜੀ।
ਹੈਂ, ਆ ਦਲੀਆ ਦਾ ਕੰਮ ਕਿੱਥੇ ਕੁ ਪਹੁੰਚ ਗਿਆ? ਜੇ ਹੋਰ ਕੁਛ ਪੈਣਾ ਵਿੱਚ?
ਇਹ ਅੱਗ ਬੰਦ ਹੋ ਗਈ, ਹੁਣ ਆਪਾਂ ਗੱਲਾਂ ਬਾਤਾਂ ਮਾਰਨ ਲੱਗ ਗਏ, ਹੁਣ ਬਾਲੋਂਗੇ ਅੱਗ ਦੁਬਾਰਾ।
ਕੋਈ ਗੱਲ ਨਹੀਂ, ਕੋਈ ਨਹੀਂ, ਕਰ ਲਓ, ਕਰ ਲਓ, ਇਹਨੂੰ ਬਾਲ ਲਓ, ਤੁਸੀਂ ਬਾਲ ਲਓ ਜਦ ਤੱਕ ਬਾਪੂ ਜੀ ਨਾਲ ਗੱਲਾਂ ਬਾਤਾਂ ਮਾਰਦੇ।
ਹਾਂ ਜੀ ਹਾਂ
ਬਾਪੂ ਜੀ ਕਿਆ ਹਾਲ ਹੈ?
ਹਾਂ।
ਠੀਕ ਹੈ ਜੀ, ਵਧੀਆ।
ਹੈਂ, ਕਹਿੰਦੇ ਆਨਲਾਈਨ ਮੈਂ ਇਸ ਮੰਗਾ ਲਈ ਇੱਕ,
ਹਾਂਜੀ ਹਾਂ, ਇੱਕ ਨੇ ਚੱਲਦਾ ਕੰਮ,
ਮੈਂ ਮਾੜਾ ਜਿਹਾ ਆਇਆ, ਮੈਂ
ਹੈਂ, ਫੋਨ ਫੋਨ ਦਾ ਫਾਇਦਾ ਹੋ ਗਿਆ ਇਹ ਹੈ।
ਇੱਕ ਨੇ ਆ ਜਾ।
ਇੱਕ ਮਿੰਟ ਆਇਆ, ਮੈਂ ਇੱਕ ਮਿੰਟ ਆਇਆ ਮੈਂ
ਹਾਂਜੀ, ਬਹੁਤ ਫਾਇਦਾ ਜੀ।
ਹੈਂ, ਵੀਡੀਓ ਤੇ ਦਿਖਾਤੇ ਉਹਨਾਂ ਨੇ, ਚੋ ਕੇ ਵੀ ਦਿਖਾਤੀ, ਕਹਿੰਦੇ ਆ ਗਈ।
ਹੈਂ
ਲਓ ਆ ਪੈਸੇ ਦੇ ਦਿੱਤੇ ਜੀ, ਮੈਂ ਆ ਗਈ ਇਹਦੇ।
ਹੋਰ ਕਿਆ ਹਾਲ ਚਾਲ ਹੈ?
ਐਨ ਵਧੀਆ ਜੀ।
ਠੀਕ ਠਾਕ ਹੈ?
ਹੈਂ।
ਆਓ।
ਹੈਂ, ਘਰ ਦਾ ਦੁੱਧ ਵਧੀਆ ਆ ਬਣ ਰਿਹਾ ਦਲੀਆ।
ਹਾਂਜੀ ਹਾਂਜੀ, ਐਨ ਠੀਕ ਠਾਕ ਹੈ ਜੀ।
ਹੂੰ, ਠੀਕ ਠਾਕ ਹੈ ਸਭ।
ਹਾਂਜੀ।
ਚਲ ਗਏ ਹਰਜੀਤ ਜੀ? ਹੈ ਚਲੇ ਗਏ ਹਰਜੀਤ ਜੀ?
ਹਾਂਜੀ, ਉਹਦੇ ਸਾਈਨ ਕਰਨ ਗਿਆ ਜੀ।
ਅੱਛਾ, ਕੋਈ ਨਹੀਂ, ਕਰ ਦੋ, ਕਰ ਦੋ।
ਅੱਛਾ, ਇਹ 'ਤੇ ਤੇ ਗੁੜ ਪੈਣਾ ਹੈ ਜੀ।
ਹਾਂਜੀ।
ਉਹ ਮਾਈਕ ਨਾਲ ਲੈ ਗਏ।
ਹਾਂ,
ਚਲੋ ਮੈਂ ਕਰਦਾ ਜੀ ਵੀਡੀਓ ਬੰਦ ਹੋਣਾ ਜੀ। ਆ ਤੁਹਾਨੂੰ ਦਿਖਾਇਆ ਕਿ ਵੀਡੀਓ, ਕਮੈਂਟ ਕਰਕੇ ਦੱਸਿਓ ਕਿਵੇਂ ਦਾ ਲੱਗਿਆ, ਕਿਵੇਂ ਦੀ ਲੱਗੀ ਸਾਰੀ ਗੱਲਬਾਤ। ਆ ਦਲੀਆ ਰਿੰਨ ਹੋ ਰਿਹਾ ਸੀਗਾ, ਵਿੱਚੇ ਅਸੀਂ ਗੱਲਾਂ ਮਾਰਨ ਲੱਗ ਗਏ, ਅੱਗ ਬੁਝ ਗਈ, ਹੁਣ ਦੁਬਾਰੇ ਤੇ ਲਾ ਰਹੇ, ਭੂਖਣਾ ਚਲਾਇਆ। ਆ ਦੇਖੋ ਜੀ।